ਇਹ ਮੇਰੀ ਹੈ ਬੋਲੀ, ਇਹ ਮੇਰੀ ਹੈ ਬੋਲੀ, ਇਹ ਤੇਰੀ ਹੈ ਬੋਲੀ, ਇਹ ਉਸ ਦੀ ਹੈ ਬੋਲੀ, ਇਹ ਇਸ ਦੀ ਹੈ ਬੋਲੀ, ਇਹ ਸਭ ਦੀ ਹੈ ਬੋਲੀ, ਸੋਹਣੇ ਰੱਬ ਦੀ ਹੈ ਬੋਲੀ, ਇਹ ਸਭ ਦੀ ਹੈ ਬੋਲੀ, ਸੋਹਣੇ ਰੱਬ ਦੀ ਹੈ ਬੋਲੀ, ਸਭ ਦੀ ਹੈ ਬੋਲੀ, ਇਹ ਰੱਬ ਦੀ ਹੈ ਬੋਲੀ। ਤਾਂ ਮਾਂ ਬੋਲੀ ਪੰਜਾਬੀ ਦਾ ਕੁਝ ਨਹੀਂ ਵਿਗੜਿਆ, ਕੋਈ ਕੁਝ ਵਿਗਾੜ ਨਹੀਂ ਸਕਦਾ। ਔਰ ਤੁਹਾਡੇ ਵਰਗੇ ਚੈਨਲ ਜਦੋਂ ਤੱਕ ਲੱਗੇ ਹੋਏ ਨੇ ਔਰ ਮਾਂ ਬੋਲੀ ਪੰਜਾਬੀ ਜਿਹੜੀ ਹੈ ਉਹ ਕਦੇ ਵਿਸਰ ਨਹੀਂ ਸਕਦੀ। ਤੁਹਾਡਾ ਚੈਨਲ ਜਿਹੜਾ ਹੈ ਕਾਫੀ ਵੱਡਾ ਰੋਲ ਅਦਾ ਕਰ ਰਿਹਾ ਹੈ, ਬੜਾ ਲੀਡਿੰਗ ਚੈਨਲ ਹੈ, ਪੰਜਾਬੀ ਮਾਂ ਬੋਲੀ ਦੀ ਸੇਵਾ ਤੁਸੀਂ ਕਰ ਰਹੇ ਹੋ। ਇਹ ਗੁਰੂਆਂ ਦੀ ਬੋਲੀ, ਇਹ ਪੀਰਾਂ ਦੀ ਬੋਲੀ, ਪੈਗੰਬਰਾਂ ਦੀ ਬੋਲੀ, ਫਕੀਰਾਂ ਦੀ ਬੋਲੀ। ਲਿਹਾਜ਼ ਏ ਦੋ ਚਾਰ ਕਰਕੇ ਵੇਖ ਲੈ, ਫਿਰ ਸਮਝ ਤੈਨੂੰ ਆਏਗਾ। ਜੋ ਤੇਰੇ ਹਮ ਖਿਆਲ ਨੇ, ਜੋ ਧੜਕਣਾਂ ਦੇ ਨਾਲ ਨੇ, ਤੇਰਾ ਜਾਮਣੀ ਨਾ ਦੇਣਗੇ, ਇੱਕ ਦੌਰ ਐਸਾ ਆਏਗਾ। ਮਾਂ ਬੋਲੀ ਪੰਜਾਬੀਏ ਤੈਨੂੰ ਦਿਲ ਤੋਂ ਪੁਕਾਰਾਂ, ਚਿੱਤ ਕਰਦਾ ਅੱਜ ਤੇਰੀ ਆਰਤੀ ਉਤਾਰਾਂ। ਮਾਂ ਬੋਲੀ ਪੰਜਾਬੀਏ ਤੈਨੂੰ ਦਿਲ ਤੋਂ ਪੁਕਾਰਾਂ, ਚਿੱਤ ਕਰਦਾ ਅੱਜ ਤੇਰੀ ਆਰਤੀ ਉਤਾਰਾਂ। ਔਂਕੜ ਦੁਲੈਂਕੜ ਸਿਹਾਰੀ ਬਿਹਾਰੀ, ਸੋਹਣੀ ਤੇਰੀ ਲਿਪੀ ਏ ਜਾਨ ਤੋਂ ਵੀ ਪਿਆਰੀ।
ਉਹ ਅੰਦਰੋਂ ਜਿਹੜਾ ਆਪਾਂ ਜਿਹੜਾ ਰੌਂਗਟੇ ਖੜੇ ਕਰ ਦਿੰਦਾ ਹੈ ਕੁਝ ਕਰਨ ਦੇ ਲਈ, ਤਾਂ ਕੁਝ ਨਾ ਕੁਝ ਉਹ ਤੁਸੀਂ ਉਹ ਵੀ ਲਿਖਿਆ ਹੋਣਾ ਕੋਈ ਨੌਜਵਾਨਾਂ ਦੇ ਲਈ ਜਾਂ ਅੱਜ ਦੀ ਪੀੜ੍ਹੀ ਲਈ ਕੁਝ, ਉਹ ਵੀ ਜਿਹੜਾ ਦਰਸ਼ਕਾਂ ਨਾਲ ਸਾਂਝਾ।
ਉਧਰ ਵੀ ਤੇਰੇ ਨੇ ਪੁੱਤਰ ਬਥੇਰੇ, ਫੈਲਾਉਂਦੇ ਨੇ ਚਾਨਣ ਮਿਟਾਉਂਦੇ ਹਨੇਰੇ। ਮਹਿਮਾ ਚ ਤੇਰੇ ਮਾਲਾ ਪਰੋਈ, ਕਰੀ ਮਾਫ ਮੈਨੂੰ ਗੁਸਤਾਖੀ ਜੇ ਹੋਈ। ਦੁਸ਼ਮਣ ਦੀ ਤੋੜੀ ਹਿੱਕ ਦੀ ਬੋਲੀ, 1.25 ਲੱਖ ਦੇ ਮੋਹਰੇ ਇੱਕ ਦੀ ਬੋਲੀ।
ਪੰਜਾਬੀ ਭਾਸ਼ਾ ਬਾਰੇ ਵੱਖ-ਵੱਖ ਕਵਿਤਾਵਾਂ ਲਿਖੀਆਂ ਜਾਂਦੀਆਂ ਨੇ। ਪੰਜਾਬੀ ਭਾਸ਼ਾ ਅੱਜ ਕਿੱਥੇ ਖੜੀ ਹੈ, ਇਸ ਬਾਰੇ ਗੱਲ ਕਰਾਂਗੇ ਤਾਂ ਪੰਜਾਬੀ ਦੇ ਰਾਈਟਰ ਨੇ ਤਜਿੰਦਰ ਚੋਪੜਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਪੰਜਾਬੀ ਦਾ ਇਤਿਹਾਸ ਕੀ ਹੈ ਤੇ ਅੱਜ ਪੰਜਾਬੀ ਨੂੰ ਜਿੱਥੇ ਹਾਲਾਂਕਿ ਸਰਕਾਰਾਂ ਵੱਲੋਂ ਕੁਝ ਹੰਗਾਰਾ ਤਾਂ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ ਕਿ ਬੋਰਡ ਆ ਜਿਹੜੇ ਪੰਜਾਬੀ 'ਚ ਲਗਾਏ ਜਾਣ, ਪਰ ਫਿਰ ਵੀ ਕਿਤੇ ਨਾ ਕਿਤੇ ਹਿੰਦੀ ਜਾਂ ਇੰਗਲਿਸ਼ ਦਾ ਉਭਾਰ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਕਿਵੇਂ ਦੇਖਦੇ ਹੋ ਚੋਪੜਾ ਸਾਹਿਬ ਕਿ ਪੰਜਾਬੀ ਭਾਸ਼ਾ ਨੂੰ ਜਿਹੜਾ ਇੰਨਾ ਕੁ ਜਿਹੜਾ ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਿੰਦੀ ਪੰਜਾਬੀ ਕਈ ਸਕੂਲਾਂ ਵਿੱਚ ਲਾਜ਼ਮੀ ਕਰੀ ਹੋਈ ਹੈ?
ਜੀ ਗੱਲ ਇਹ ਹੈ, ਪੰਜਾਬੀ ਮਾਂ ਬੋਲੀ ਦਾ ਜਿਹੜਾ ਦਾਇਰਾ ਬੜਾ ਵੱਡਾ ਹੈ, ਬਹੁਤ ਵਿਸ਼ਾਲ ਹੈ। ਦੁਨੀਆ ਭਰ ਦੇ ਵਿੱਚ ਪੰਜਾਬੀ ਜ਼ੁਬਾਨ ਨੂੰ ਬੋਲਣ ਵਾਲਿਆਂ ਦੀ ਗਿਣਤੀ ਲਗਭਗ 10 ਕਰੋੜ ਦੇ ਕਰੀਬ ਹੈ। ਔਰ ਇਹ ਹੁਣ ਸਿਰਫ ਪੰਜਾਬ, ਅਸੀਂ ਆਪਣੇ ਲਹਿੰਦੇ ਪੰਜਾਬ ਦੀ ਗੱਲ ਨਹੀਂ ਕਰਦੇ, ਪੰਜਾਬ ਬਹੁਤ ਵਿਸ਼ਾਲ ਹੈ। ਚੜ੍ਹਦੇ ਪੰਜਾਬ ਦੇ ਵਿੱਚ ਜੈ ਜੈਕਾਰ ਹੈ ਪੰਜਾਬੀ ਦੀ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਿਆ ਜਿਹੜਾ ਪੰਜਾਬ ਹੈ, ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, US ਦੇ ਵਿੱਚ, ਜਰਮਨੀ ਦੇ ਵਿੱਚ, UK ਦੇ ਵਿੱਚ, ਉੱਥੇ ਵੀ ਪੰਜਾਬੀਆਂ ਨੇ ਝੰਡੇ ਬੁਲੰਦ ਕੀਤੇ ਹੋਏ ਹੈ। ਤਾਂ ਮਾਂ ਬੋਲੀ ਪੰਜਾਬੀ ਦਾ ਕੁਝ ਨਹੀਂ ਵਿਗੜਿਆ, ਕੋਈ ਕੁਝ ਵਿਗਾੜ ਨਹੀਂ ਸਕਦਾ। ਔਰ ਤੁਹਾਡੇ ਵਰਗੇ ਚੈਨਲ ਜਦੋਂ ਤੱਕ ਲੱਗੇ ਹੋਏ ਨੇ ਔਰ ਮਾਂ ਬੋਲੀ ਪੰਜਾਬੀ ਜਿਹੜੀ ਹੈ ਉਹ ਕਦੇ ਵਿਸਰ ਨਹੀਂ ਸਕਦੀ। ਤੁਹਾਡਾ ਚੈਨਲ ਜਿਹੜਾ ਹੈ ਕਾਫੀ ਵੱਡਾ ਰੋਲ ਅਦਾ ਕਰ ਰਿਹਾ ਹੈ, ਬੜਾ ਲੀਡਿੰਗ ਚੈਨਲ ਹੈ, ਪੰਜਾਬੀ ਮਾਂ ਬੋਲੀ ਦੀ ਸੇਵਾ ਤੁਸੀਂ ਕਰ ਰਹੇ ਹੋ। ਤੁਹਾਡੇ ਪਲੇਟਫਾਰਮ ਤੇ ਆ ਕੇ ਮੈਨੂੰ ਬਹੁਤ ਚੰਗਾ ਲੱਗਾ ਜੀ।
ਤਾਂ ਪੰਜਾਬੀ 'ਚ ਕਵਿਤਾਵਾਂ ਕੁਝ ਲਿਖੀਆਂ ਹੋਣੀਆਂ, ਕੋਈ ਕਵਿਤਾ ਜਿਹੜੀ ਉਹ ਸਾਂਝੀ ਕਰੋ ਤਾਂ ਕਿ ਪੰਜਾਬੀ ਨੂੰ ਜਿਹੜਾ ਆਪਣਾਪਨ ਹੈ ਉਹ ਕਿਤੇ ਨਾ ਕਿਤੇ ਮਹਿਸੂਸ ਹੋਵੇ, ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਉਹ ਸੁਣਨਾ ਚਾਹੁੰਦੇ ਆ ਪਰ ਉਹਨਾਂ ਕੋਲ ਉਹ ਚੀਜ਼ ਸੁਣਨ ਨੂੰ ਨਹੀਂ ਹੁੰਦੀ। ਤਾਂ ਤੁਸੀਂ ਉਹ ਜ਼ਰੂਰ ਦਰਸ਼ਕਾਂ ਨਾਲ ਕੋਈ ਨਾ ਕੋਈ ਕਵਿਤਾ ਜਿਹੜੀ ਸਾਂਝੀ ਕਰੋ।
ਜੀ। ਦੇਖੋ ਜੀ, ਪੰਜਾਬੀ ਮਾਂ ਬੋਲੀ ਦੇ ਨਾਲ ਸੰਬੰਧਿਤ ਮੈਂ ਜਿਹੜੀਆਂ ਚੀਜ਼ਾਂ ਸੁਣਾਉਣ ਲੱਗਾ, ਇਹ ਸਾਰਾ ਜਿਹੜਾ ਮੇਰਾ ਕਾਵਿ ਮੇਰਾ ਆਪਣਾ ਲਿਖਿਆ ਹੋਇਆ ਹੈ, ਤੇਜਿੰਦਰ ਚੋਪੜਾ ਮੇਰਾ ਨਾਮ ਹੈ, ਤੇ ਸਾਰਾ ਕੁਝ ਹੁਣ ਪੰਜਾਬੀ ਮਾਂ ਬੋਲੀ ਦਾ ਗੁਣਗਾਨ ਹੀ ਕਰਾਂਗੇ। ਲਗਾਤਾਰ 7-8 ਮਿੰਟ ਲਗਾਤਾਰ ਤੁਹਾਨੂੰ ਜਿਹੜੇ ਪੰਜਾਬੀ ਮਾਂ ਬੋਲੀ ਨਾਲ ਸੰਬੰਧਿਤ ਆਪਣਾ ਲਿਖਿਆ ਹੋਇਆ ਕੁਝ ਮੈਂ ਸੁਣਾਉਣ ਦੀ ਕੋਸ਼ਿਸ਼ ਕਰਾਂਗਾ। ਇਹ ਸਤਲੁਜ ਦੀ ਬੋਲੀ ਬਿਆਸ ਦੀ ਬੋਲੀ, ਇਹ ਸਤਲੁਜ ਦੀ ਬੋਲੀ ਬਿਆਸ ਦੀ ਬੋਲੀ, ਰਾਵੀ ਜੇਹਲਮ ਚਨਾਬ ਦੀ ਬੋਲੀ। ਇਹ ਸਤਲੁਜ ਦੀ ਬੋਲੀ ਬਿਆਸ ਦੀ ਬੋਲੀ, ਰਾਵੀ ਜੇਹਲਮ ਚਨਾਬ ਦੀ ਬੋਲੀ, ਇਹ ਰੁੱਖਾਂ ਦੀ ਬੋਲੀ, ਇਹ ਸੁੱਖਾਂ ਦੀ ਬੋਲੀ, ਜਿਨ੍ਹਾਂ ਵੀਰ ਜਾਏ ਉਹਨਾਂ ਕੁੱਖਾਂ ਦੀ ਬੋਲੀ। ਇਹ ਗੁਰੂਆਂ ਦੀ ਬੋਲੀ, ਇਹ ਪੀਰਾਂ ਦੀ ਬੋਲੀ, ਪੈਗੰਬਰਾਂ ਦੀ ਬੋਲੀ, ਫਕੀਰਾਂ ਦੀ ਬੋਲੀ, ਇਹ ਰਾਂਝੇ ਦੀ ਬੋਲੀ, ਇਹ ਹੀਰਾਂ ਦੀ ਬੋਲੀ, ਇਹ ਮਿਰਜ਼ੇ ਦੇ ਤਰਕਸ਼ ਦੇ ਤੀਰਾਂ ਦੀ ਬੋਲੀ। ਇਹ ਗੀਤਾਂ ਦੀ ਬੋਲੀ, ਇਹ ਰੀਤਾਂ ਦੀ ਬੋਲੀ, ਕਦੇ ਨਾ ਜੋ ਟੁੱਟਣ ਪਰੀਤਾਂ ਦੀ ਬੋਲੀ, ਇਹ ਜਜ਼ਬੇ ਦੀ ਬੋਲੀ, ਇਹ ਫਰਜ਼ਾਂ ਦੀ ਬੋਲੀ, ਸਿਰ ਦੇ ਕੇ ਜੋ ਉਤਰਨ ਉਹਨਾਂ ਕਰਜ਼ਾਂ ਦੀ ਬੋਲੀ, ਇਹ ਦੁਸ਼ਮਣ ਦੀ ਤੋੜੀ ਹਿੱਕ ਦੀ ਬੋਲੀ, 1.25 ਲੱਖ ਦੇ ਮੋਹਰੇ ਇੱਕ ਦੀ ਬੋਲੀ। ਬਹਾਰਾਂ ਦੀ ਬੋਲੀ, ਤਿਉਹਾਰਾਂ ਦੀ ਬੋਲੀ, ਉਮਰਾਂ ਦੇ ਹਾਣੀ ਯਾਰਾਂ ਦੀ ਬੋਲੀ, ਕਰੋੜਾਂ ਦੀ ਹੈ ਇਹ, ਕਰੋੜਾਂ ਦੀ ਹੈ, ਨਹੀਂ ਹਜ਼ਾਰਾਂ ਦੀ ਬੋਲੀ। ਇਹ ਮੇਰੀ ਹੈ ਬੋਲੀ, ਇਹ ਮੇਰੀ ਹੈ ਬੋਲੀ, ਇਹ ਮੇਰੀ ਹੈ ਬੋਲੀ, ਇਹ ਤੇਰੀ ਹੈ ਬੋਲੀ, ਇਹ ਉਸ ਦੀ ਹੈ ਬੋਲੀ, ਇਹ ਇਸ ਦੀ ਹੈ ਬੋਲੀ, ਇਹ ਸਭ ਦੀ ਹੈ ਬੋਲੀ, ਸੋਹਣੇ ਰੱਬ ਦੀ ਹੈ ਬੋਲੀ, ਇਹ ਸਭ ਦੀ ਹੈ ਬੋਲੀ, ਸੋਹਣੇ ਰੱਬ ਦੀ ਹੈ ਬੋਲੀ, ਸਭ ਦੀ ਹੈ ਬੋਲੀ, ਇਹ ਰੱਬ ਦੀ ਹੈ ਬੋਲੀ। ਇਹ ਬੋਲੀ ਖੁਸ਼ੀਆਂ ਖੇੜਿਆਂ ਦੀ ਏ, ਹੱਸਦੇ ਵਸਦੇ ਵਿਹੜਿਆਂ ਦੀ ਏ। ਇਹ ਬੋਲੀ ਖੁਸ਼ੀਆਂ ਖੇੜਿਆਂ ਦੀ ਏ, ਹੱਸਦੇ ਵਸਦੇ ਵਿਹੜਿਆਂ ਦੀ ਏ। ਅਲਗੋਜ਼ੇ ਤੂੰਬੀ ਢੱਡ ਸਰੰਗੀ, ਵੱਜਣ ਨਗਾੜੇ ਢੋਲ, ਬੋਲ ਪੰਜਾਬੀ ਬੋਲ ਪੰਜਾਬੀ ਬੋਲ ਪੰਜਾਬੀ ਬੋਲ, ਬੋਲ ਪੰਜਾਬੀ ਬੋਲ ਪੰਜਾਬੀ ਬੋਲ ਪੰਜਾਬੀ ਬੋਲ।
ਤਾਂ ਜੇਕਰ ਦੇਖਿਆ ਜਾਵੇ ਕਿ ਨੌਜਵਾਨੀ ਕਾਫੀ ਨਿਰਾਸ਼ਾ 'ਚ ਦਿਖਾਈ ਦਿੰਦੀ ਹੈ ਜਦੋਂ ਉਹਨਾਂ ਨੂੰ ਕੋਈ ਰੁਜ਼ਗਾਰ ਹੱਥ ਨਹੀਂ ਲੱਗਦਾ, ਤਾਂ ਉੱਥੇ ਬਹੁਤ ਸਾਰੇ ਸ਼ਬਦ ਨੇ ਜਿਹੜੇ ਪੰਜਾਬੀ ਦੇ, ਉਹ ਅੰਦਰੋਂ ਜਿਹੜਾ ਆਪਾਂ ਜਿਹੜਾ ਰੌਂਗਟੇ ਖੜੇ ਕਰ ਦਿੰਦਾ ਹੈ ਕੁਝ ਕਰਨ ਦੇ ਲਈ। ਤਾਂ ਕੁਝ ਨਾ ਕੁਝ ਉਹ ਤੁਸੀਂ ਉਹ ਵੀ ਲਿਖਿਆ ਹੋਣਾ ਕੋਈ ਨੌਜਵਾਨਾਂ ਦੇ ਲਈ ਜਾਂ ਅੱਜ ਦੀ ਪੀੜ੍ਹੀ ਲਈ ਕੁਝ, ਉਹ ਵੀ ਜਿਹੜਾ ਦਰਸ਼ਕਾਂ ਨਾਲ ਸਾਂਝਾ।
ਜ਼ਰੂਰ ਜੀ, ਮਾਂ ਬੋਲੀ ਨਾਲ ਸੰਬੰਧਿਤ ਜਿਹੜੀਆਂ ਰਚਨਾ ਜਿਹੜੀ ਹੈ ਇਹ ਵੀ ਸੁਣਾਵਾਂਗੇ, ਲੇਕਿਨ ਤੁਹਾਡੀ ਡਿਮਾਂਡ ਹੈ ਤਾਂ ਉਸ ਤੇ ਸੁਣਾਉਣਾ ਤੁਹਾਨੂੰ। ਕਹਿੰਦਾ ਤੂੰ ਰੂਹ ਤੋਂ ਪੁਕਾਰ ਕਰ ਤਾਂ ਖੂਹ ਵੀ ਚੱਲ ਕੇ ਆਏਗਾ। ਪੰਜਾਬੀ 'ਚ ਕਹਿੰਦੇ ਕਿ ਖੂਹ ਨੇ ਥੋੜ੍ਹਾ ਚੱਲ ਕੇ ਆਉਣਾ, ਅਸੀਂ ਖੂਹ ਦੇ ਕੋਲ ਜਾਣਾ।
ਤੇ ਕਹਿੰਦਾ ਪਰ ਮੈਂ ਇਹ ਲਿਖਿਆ ਹੈ, ਤੂੰ ਰੂਹ ਤੋਂ ਪੁਕਾਰ ਕਰ ਤਾਂ ਖੂਹ ਵੀ ਚੱਲ ਕੇ ਆਏਗਾ, ਉਮਰਾਂ ਤੋਂ ਲੱਗੀ ਪਿਆਸ ਨੂੰ ਉਹ ਆ ਕੇ ਖੁਦ ਬੁਝਾਏਗਾ। ਤੂੰ ਹਰ ਤਮਾ ਨੂੰ ਛੱਡ ਤਾਂ ਸਹੀ, ਤੂੰ ਖੁਆਹਿਸ਼ਾਂ ਨੂੰ ਕੱਢ ਤਾਂ ਸਹੀ, ਜੋ ਲੋਚਦਾ ਏ ਭੁੱਲ ਤਾਂ ਜਾ ਫਿਰ ਜਲਵਾ ਉਹ ਵਿਖਾਏਗਾ। ਉਹ ਆਪ ਸਭ ਕੁਝ ਜਾਣਦਾ, ਸੱਚ ਝੂਠ ਨੂੰ ਪਛਾਣਦਾ, ਜੌਹਰੀ ਹੈ ਬਾ ਕਮਾਲ ਦਾ, ਕੱਢ ਖੋਟ ਉਹ ਵਿਖਾਏਗਾ। ਤੇਰੀ ਆਖਰੀ ਉਮੀਦ ਵਿੱਚ ਉਹ ਆ ਕੇ ਖੁਦ ਖਲੋਏਗਾ, ਮਜਾਲ ਕੀ ਤੂਫਾਨ ਦੀ ਜੋ ਦੀਪ ਨੂੰ ਬੁਝਾਏਗਾ। ਦੁਨੀਆ ਦਾ ਇਹ ਰਿਵਾਜ ਏ, ਨਾ ਰੱਖਦੀ ਲਿਹਾਜ਼ ਏ, ਦੋ ਚਾਰ ਕਰਕੇ ਵੇਖ ਲੈ ਫਿਰ ਸਮਝ ਤੈਨੂੰ ਆਏਗਾ। ਜੋ ਤੇਰੇ ਹਮ ਖਿਆਲ ਨੇ, ਜੋ ਧੜਕਣਾਂ ਦੇ ਨਾਲ ਨੇ, ਤੇਰਾ ਜਾਮਣੀ ਨਾ ਦੇਣਗੇ, ਇੱਕ ਦੌਰ ਐਸਾ ਆਏਗਾ। ਤੂੰ ਬਾਲ ਦੀਵਾ ਆਸ ਦਾ, ਤੈਨੂੰ ਵਾਸਤਾ ਵਿਸ਼ਵਾਸ ਦਾ, ਤੇਰੀ ਔਕੜਾਂ ਦੇ ਹੱਲ ਨੂੰ ਉਹ ਕਰਕੇ ਖੁਦ ਵਿਖਾਏਗਾ। ਨਾਯਾਬ ਮੋਤੀ ਗਰਭ ਵਿੱਚ ਤੂੰ ਛੱਲ ਦੀ ਉਡੀਕ ਕਰ, ਸਾਗਰ ਇੱਕ ਹੀ ਲਹਿਰ ਵਿੱਚ ਲਿਆ ਕੰਢਿਆਂ ਵਿਛਾਏਗਾ। ਕਿ ਗੁੰਮਿਆ ਜੋ ਟੋਲਦਾ, ਤੂੰ ਕੂੜ ਕਿਉਂ ਫਰੋਲਦਾ, ਰੱਖ ਆਪਣੇ ਹਿਸਾਬ ਨੂੰ ਉਹ ਤਿਆਰ ਬਰ ਤਿਆਰ ਬਰ, ਉਹ ਘੱਟ ਨਹੀਂ ਤੋਲਦਾ, ਹਰ ਭਰਮ ਨੂੰ ਮਿਟਾਏਗਾ। ਤੇਰੀ ਆਰਜ਼ੂ ਅਨੰਤ ਤੇ ਹੋਰ ਵੀ ਬੇਅੰਤ ਏ, ਇਸ ਅਜਬ ਗਜਬ ਖੇਡ ਨੂੰ ਕੋਈ ਸਮਝ ਨਹੀਂ ਪਾਏਗਾ। ਇਹਨਾਂ ਖੁਆਹਿਸ਼ਾਂ ਦੇ ਜਾਲ ਨੂੰ ਤੇ ਜੀ ਦੇ ਜੰਜਾਲ ਨੂੰ ਤੂੰ ਫੜ ਕੇ ਖੁਦ ਉਧੇੜ ਦੇ, ਸਕੂਨ ਤੈਨੂੰ ਆਏਗਾ। ਤੂੰ ਰੂਹ ਤੋਂ ਪੁਕਾਰ ਕਰ ਤਾਂ ਖੂਹ ਵੀ ਚੱਲ ਕੇ ਆਏਗਾ। ਵੀਰ ਜੀ, ਇੱਕ ਗੱਲ ਹੈ ਕਿ ਜਿਹੜੀ ਮਾਂ ਬੋਲੀ ਪੰਜਾਬੀ ਹੈ ਨਾ ਜੀ, ਮੈਂ ਕਹਿੰਦਾ ਜਿਹੜੀ ਮਰਜ਼ੀ ਬੋਲੀ ਸਿੱਖ ਲੈ, ਪਰ ਇੱਕ ਗੱਲ ਤੂੰ ਪੱਕੀ ਲਿਖ ਲੈ, ਮਾਂ ਬੋਲੀ ਨਾ ਕਦੀ ਵਿਸਾਰੀ, ਦਿਲ ਦੇ ਰੱਖੀ ਕੋਲ। ਬੋਲ ਪੰਜਾਬੀ, ਬੋਲ ਪੰਜਾਬੀ, ਬੋਲ ਪੰਜਾਬੀ, ਬੋਲ, ਬੋਲ ਪੰਜਾਬੀ, ਬੋਲ ਪੰਜਾਬੀ, ਬੋਲ ਪੰਜਾਬੀ, ਬੋਲ। ਤੇ ਇੱਕ ਛੋਟੀ ਜਿਹੀ ਰਚਨਾ ਹੋਰ ਤੁਹਾਨੂੰ ਸੁਣਾਉਣਾ ਮਾਂ ਬੋਲੀ ਨਾਲ ਸੰਬੰਧਿਤ। ਮਾਂ ਬੋਲੀ ਪੰਜਾਬੀ ਏ, ਤੈਨੂੰ ਦਿਲ ਤੋਂ ਪੁਕਾਰਾਂ, ਚਿੱਤ ਕਰਦਾ ਅੱਜ ਤੇਰੀ ਆਰਤੀ ਉਤਾਰਾਂ। ਮਾਂ ਬੋਲੀ ਪੰਜਾਬੀ ਏ, ਤੈਨੂੰ ਦਿਲ ਤੋਂ ਪੁਕਾਰਾਂ, ਚਿੱਤ ਕਰਦਾ ਅੱਜ ਤੇਰੀ ਆਰਤੀ ਉਤਾਰਾਂ। ਔਂਕੜ ਦੁਲੈਂਕੜ ਸਿਹਾਰੀ ਬਿਹਾਰੀ, ਸੋਹਣੀ ਤੇਰੀ ਲਿਪੀ ਏ ਜਾਨ ਤੋਂ ਵੀ ਪਿਆਰੀ। ਬਚਪਨ ਚ ਤੂੰ ਮੈਨੂੰ ਲੋਰੀ ਸੁਣਾਈ, ਫੜ ਕੇ ਤੂੰ ਉਂਗਲੀ ਦੁਨੀਆ ਵਿਖਾਈ, ਕਿਤਾਬਾਂ ਦੇ ਵਿੱਚ ਮੈਨੂੰ ਫੇਰੀ ਲਵਾਈ, ਤੇਰੀ ਵਰਣਮਾਲਾ ਚ ਕੀਤੀ ਪੜ੍ਹਾਈ। ਤੂੰ ਜੱਗ ਤੋਂ ਹੈ ਵੱਖਰੀ, ਤੂੰ ਅਰਸ਼ਾਂ ਤੋਂ ਆਈ, ਬਿਨ ਤੇਰੇ ਹਰ ਬੋਲੀ ਲੱਗਦੀ ਪਰਾਈ। ਬੁੱਲਾ ਵੀ ਤੂੰ ਏ ਤੇ ਵਾਰਸ ਵੀ ਤੂੰ ਏ, ਅੰਮ੍ਰਿਤਾ ਦੀ ਕਲਮ ਦਾ ਧਾਰਸ ਵੀ ਤੂੰ ਏ, ਸੱਚ ਕਹਿਣਾ ਮੱਕਾ ਬਨਾਰਸ ਵੀ ਤੂੰ ਏ। ਸਲੀਕਾ ਸਿਖਾਇਆ ਤੂੰ, ਰਹਿਣਾ ਸਿਖਾਇਆ, ਉੱਠਣਾ ਖਲੋਣਾ ਤੇ ਬਹਿਣਾ ਸਿਖਾਇਆ, ਜੋ ਲਿਖਿਆ ਹੈ ਉਸ ਨੂੰ ਤੂੰ ਕਹਿਣਾ ਸਿਖਾਇਆ, ਹਰਫਾਂ ਨੂੰ ਚੂਰੀ ਦੇ ਵਾਂਗ ਰਲਾਇਆ, ਭਰ ਕੇ ਪਰਾਤਾਂ ਤੂੰ ਖੂਬ ਰਜਾਇਆ। ਮਿਟਾਵਣ ਲਈ ਤੈਨੂੰ ਜਦ ਵਗੇ ਹਨੇਰੀ, ਹਿਫਾਜ਼ਤ ਫਿਰ ਪੁੱਤਰ ਨੇ ਕਰਦੇ ਬਥੇਰੀ। ਗੁਰੂਆਂ ਦੀ ਥਾਪੀ ਨੇ ਬਲ ਤੈਨੂੰ ਦਿੱਤਾ, ਹਰ ਮੁਸ਼ਕਲ ਨਜਿੱਠਣ ਦਾ ਵਲ ਤੈਨੂੰ ਦਿੱਤਾ। ਹਰ ਜਨਮ 'ਚ ਤੇਰਾ ਹੀ ਪੁੱਤਰ ਬਣਾ ਮੈਂ, ਲਿਖ ਲਿਖ ਸੋਹਲੇ ਸੁਪੁੱਤਰ ਬਣਾ ਮੈਂ। ਜੋ ਝਗੜੇ ਨੇ ਪਾਉਂਦੇ, ਜੋ ਸਭ ਨੂੰ ਸਤਾਉਂਦੇ, ਧਰਮਾਂ ਦੇ ਨਾਂ ਤੇ ਜੋ ਵੰਡੀਆਂ ਨੇ ਪਾਉਂਦੇ, ਰੱਬ ਦੀ ਕਚਹਿਰੀ 'ਚ ਦੋਸ਼ੀ ਬਣਨਗੇ, ਦੋਜ਼ਖ ਦੀ ਅੱਗ 'ਚ ਵੇਖੀ ਸੜਨਗੇ।
ਤੇਰੀ ਹਾਂ ਦੇ ਵਿੱਚ ਹੁੰਗਾਰਾ ਹੈ ਮੇਰਾ, ਨਹੀਂ ਤੇਰੇ ਬਿਨ ਗੁਜ਼ਾਰਾ ਹੈ ਮੇਰਾ। ਅੰਦਰਾਂ ਦੇ ਵਿੱਚ ਤੂੰ ਹੈ ਡੇਰਾ ਲਗਾਇਆ, ਮੈਂ ਰੂੜੀ ਸਾਂ ਉਸ ਤੇ ਤੂੰ ਦੀਪਕ ਜਗਾਇਆ। ਤੇਰੀ ਲੌ ਨੇ ਮੈਨੂੰ ਹੈ ਰਸਤਾ ਦਿਖਾਇਆ, ਤੂੰ ਚਿੰਤਨ ਦਾ ਸਿਖਰ, ਤੂੰ ਉਸ ਦੀ ਡੂੰਘਾਈ। ਉਹ ਤਰਿਆ ਹੀ ਤਰਿਆ ਜਿਸ ਡੁਬਕੀ ਲਗਾਈ। ਮਰ ਕੇ ਵੀ ਤੇਰਾ ਮੈਂ ਪੱਲਾ ਨਾ ਛੱਡੂੰ, ਦਿਲ ਵਿੱਚੋਂ ਤੈਨੂੰ ਮੈਂ ਹਰਗਿਜ਼ ਨਾ ਕੱਢੂੰ। ਹੋਲੀ, ਦੀਵਾਲੀ, ਵਿਸਾਖੀ ਤੇ ਲੋਹੜੀ, ਤੇਰੇ ਨਾਲ ਸੌਂਦੇ ਸੁਹਾਗ ਤੇ ਘੋੜੀ। ਤੂੰ ਸਭ ਤੋਂ ਹੈ ਮਿੱਠੀ, ਤੂੰ ਸਭ ਤੋਂ ਪਿਆਰੀ, ਤੂੰ ਫੁੱਲਾਂ ਦੀ ਛੈਬਰ ਤੇ ਸਜਰੀ ਕਿਆਰੀ। ਸ਼ਿਵ ਦੀ ਕਲਮ ਤੇ ਜੋ ਮੋਤੀ ਸਜਾਏ, ਪਾਤਰ ਨੇ ਲਿਖ ਲਿਖ ਮੁੜ ਝੋਲੀ ਪਾਏ। ਉਧਰ ਵੀ ਤੇਰੇ ਨੇ ਪੁੱਤਰ ਬਥੇਰੇ, ਫੈਲਾਉਂਦੇ ਨੇ ਚਾਨਣ ਮਿਟਾਉਂਦੇ ਹਨੇਰੇ। ਮੈਂ ਮੱਚ ਤੇਰੇ ਮਾਲਾ ਪਰੋਈ, ਕਰੀ ਮਾਫ ਮੈਨੂੰ ਗੁਸਤਾਖੀ ਜੇ ਹੋਈ, ਕਰੀ ਮਾਫ ਮੈਨੂੰ ਗੁਸਤਾਖੀ ਜੇ ਹੋਈ।
ਬਹੁਤ ਖੂਬ ਜਿਹੜਾ ਤੁਸੀਂ ਇਹ ਕਵਿਤਾਵਾਂ, ਇਹ ਰਚਨਾਵਾਂ ਜਿਹੜੀਆਂ ਲਿਖੀਆਂ ਨੇ। ਤਾਂ ਉੱਥੇ ਹੀ ਲਾਸਟ ਜਿਹੜਾ ਸਵਾਲ ਆ ਮੇਰਾ, ਜਿਹੜੇ ਪੰਜਾਬੀ ਤੋਂ ਦੂਰੀ ਬਣਾ ਰਹੇ ਨੇ ਉਹਨਾਂ ਲਈ ਦੋ ਸ਼ਬਦ।
ਦੇਖੋ, ਘਰਾਂ ਦੇ ਵਿੱਚ ਜਿਹੜੀ ਹੈ ਜਦੋਂ ਸਾਡੇ ਬਜ਼ੁਰਗ ਜਦ ਤੱਕ ਹੈ ਨੇ, ਜੇ ਮੈਂ ਤਾਂ ਇੱਕੋ ਕਹਿਣਾ ਕਿ ਬਜ਼ੁਰਗਾਂ ਕੋਲ ਬੈਠੀਏ, ਬਜ਼ੁਰਗਾਂ ਕੋਲ ਸਮਾਂ ਬਿਤਾਈਏ ਤਾਂ ਔਰ ਜਿੰਨਾ ਅਸੀਂ ਬਜ਼ੁਰਗਾਂ ਦੇ ਨੇੜੇ ਰਹਾਂਗੇ, ਅੱਛੀਆਂ ਚੰਗੀਆਂ ਵਧੀਆ ਕਿਤਾਬਾਂ ਪੜ੍ਹਦੇ ਰਹਾਂਗੇ, ਉਦੋਂ ਤੱਕ ਜਿਹੜਾ ਪੰਜਾਬੀ ਮਾਂ ਬੋਲੀ ਦਾ ਕੁਝ ਨਹੀਂ ਵਿਗੜ ਸਕਦਾ। ਮੇਰੀ ਦਾਦੀ ਮਾਤਾ ਰਾਮ ਪਿਆਰੀ, ਮੇਰੀ ਮਾਤਾ ਸ਼੍ਰੀਮਤੀ ਰਾਜ ਰਾਣੀ ਚੋਪੜਾ, ਅਸੀਂ ਸਾਰੇ ਉਹਨਾਂ ਦੀ ਸੰਗਤ ਕੀਤੀ ਹੈ, ਕਰਦੇ ਰਹੇ ਹਾਂ। ਹੁਣ ਵੀ ਜਿੱਥੇ ਸਮਾਂ ਮਿਲਦਾ ਬਜ਼ੁਰਗਾਂ ਕੋਲ ਬੈਠਦੇ ਹਾਂ ਤੇ ਨਵੇਂ ਨਵੇਂ ਸ਼ਬਦ ਮਿਲਣੇ ਸ਼ੁਰੂ ਹੋ ਜਾਂਦੇ ਨੇ। ਤਾਂ ਇੱਕੋ ਮੇਰਾ ਸੰਦੇਸ਼ ਹੈ ਕਿ ਬਜ਼ੁਰਗ ਜਿਹੜੇ ਹੁੰਦੇ ਨੇ ਇਹ ਬਾਬਾ ਬੋਹੜ ਹੁੰਦੇ ਨੇ, ਇਹਨਾਂ ਕੋਲ ਸਮਾਂ ਬਿਤਾਉਂਦੇ ਰਹੀਏ ਤਾਂ ਮਾਂ ਬੋਲੀ ਦਾ ਵਿਗਾੜ ਕੁਝ ਨਹੀਂ ਹੋ ਸਕਦਾ। ਯੰਗ ਪੇਰੈਂਟਸ ਨੂੰ, ਯੰਗ ਕਪਲਸ ਨੂੰ ਮੈਂ ਕਹਾਂਗਾ ਕਿ ਆਪਣੇ ਬੱਚਿਆਂ ਨੂੰ ਬਜ਼ੁਰਗਾਂ ਕੋਲ ਬਿਲਕੁਲ ਪੱਕੇ ਤੌਰ ਤੇ ਸੋਚ ਸਮਝ ਕੇ ਡੈਲੀਬਰੇਟਲੀ ਜਾਣ ਬੁੱਝ ਕੇ ਭੇਜਿਆ ਕਰੋ ਵੀ ਸਮਾਂ ਬਿਤਾਉਣ, ਤਾਂ ਜੋ ਮਾਂ ਬੋਲੀ ਪੰਜਾਬੀ ਦਾ ਜਿਹੜਾ ਹੈ ਚਿਰਾਗ ਬਿਲਕੁਲ ਜਗਦਾ ਰਹੇ ਔਰ ਰੌਸ਼ਨਮਈ ਹੁੰਦਾ ਰਹੇ।
ਸੋ ਇਹ ਸਨ ਤਜਿੰਦਰ ਚੋਪੜਾ, ਜਿਨ੍ਹਾਂ ਨੇ ਕਿ ਬਖੂਬ ਜਿਹੜੀਆਂ ਰਚਨਾਵਾਂ ਲਿਖੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਕੈਮਰਾਮੈਨ ਲੱਕੀ ਦੇ ਨਾਲ ਸਤਨਾਮ ਸਿੰਘ ਬਠੋਈ, on air.